ਡੇਰਾ ਬਾਬਾ ਨਾਨਕ 'ਚ ਖੜਾ। ਤੁਸੀਂ ਦੇਖੋ, ਆਪਣਾ ਕਰਤਾਰਪੁਰ ਕੋਰੀਡੋਰ ਜਿਹੜਾ ਹੈਗਾ, ਉਹ ਜਮਾਂ ਸਾਹਮਣੇ ਆਹ ਸਾਰਾ ਇਲਾਕਾ ਡੁੱਬਿਆ ਪਿਆ, ਸਾਰਾ ਕਲਾਨੌਰ ਦਾ ਇਲਾਕਾ ਹੈ। ਇੱਥੇ ਮੈਨੂੰ ਲੱਗਦਾ ਤਕਰੀਬਨ ਸੌ ਪਿੰਡ ਹੋਣਾ ਹੈ, ਜਿਹੜਾ ਬਿਲਕੁਲ ਪਿੰਡਾਂ 'ਚ ਲੋਕੀ ਉੱਥੇ ਗਏ ਆ। ਹੁਣੀ ਸਾਨੂੰ ਰਾਹ 'ਚ ਟੈਲੀਫੋਨ ਆਏ ਸੀ ਕਿ ਇੱਕ ਪਿੰਡ 'ਚ ਵੀਹ ਪਸ਼ੂ ਮਰ ਗਏ, ਉਹ ਪਿੰਡ 'ਚ ਉੱਥੇ ਬਿਮਾਰੀਆਂ ਫੈਲਣ ਲੱਗ ਗਈਆਂ। ਸੋ ਮੈਂ ਜਿਵੇਂ ਕੱਲ੍ਹ ਅਪੀਲ ਕੀਤੀ ਸੀ ਪਰਸੋਂ ਕਿ ਪੰਜਾਬ ਸਰਕਾਰ ਨੂੰ ਆਰਮੀ ਨੂੰ ਰੈਕੁਜੀਸ਼ਨ ਕਰਨਾ ਚਾਹੀਦਾ ਹੈ ਤੇ ਆਰਮੀ ਦੀਆਂ ਬੋਟਸ ਚਾਹੀਦੀਆਂ, ਆਰਮੀ ਦੇ ਪਰਸਨਲ, ਕਿ ਉਹ ਉਹ ਜਿਹੜੇ ਪਿੰਡ ਵਿੱਚ ਲੋਕੀ ਫਸੇ ਹੈ ਉਹ ਨਿਕਲ ਸਕਣ, ਕਿਉਂਕਿ ਪੰਜਾਬ ਸਰਕਾਰ ਤਰਫੋਂ ਕੋਈ ਯੋਜਨਾ ਨਹੀਂ ਬਣੀ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਬਚਾਉਣਾ ਕਿਵੇਂ ਹੈ। ਸੋ ਮੈਂ ਹਲੇ ਵੀ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਹਾਂ, ਈਗੋ ਆਪਣੀ ਛੱਡ ਦਿਓ, ਜਿੱਦ ਛੱਡ ਦਿਓ, ਆਰਮੀ ਨੂੰ ਕਹਿ ਕੇ ਘੱਟ ਤੋਂ ਘੱਟ ਆਰਮੀ ਆਊਗੀ, ਉਹਨਾਂ ਕੋਲ ਸਾਧਨ ਹੈਗੇ ਤੇ ਆਪਣੇ ਬੰਦਿਆਂ ਨੂੰ, ਆਪਾਂ ਬੱਚਿਆਂ ਨੂੰ ਕੱਢ ਸਕਾਂਗੇ।